ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਪਹਿਰਾਵੇ ਤੇ। ਤੇ ਕਾਫੀ ਦੋ ਤਿੰਨ ਦਿਨਾਂ ਬਾਅਦ ਅਸੀਂ ਆਏ ਹਾਂ ਜੀ ਤੁਹਾਡੇ ਨਾਲ ਬਹੁਤ ਸੋਹਣੀ ਕਲੈਕਸ਼ਨ ਲੈ ਕੇ, ਕਿਉਂਕਿ ਭੈਣਾਂ ਦੀ ਡਿਮਾਂਡ ਸੀ ਕਿ ਤੁਸੀਂ ਕਰੇਪ ਦੇ ਉੱਪਰ ਲੈ ਕੇ ਆਓ ਜੀ ਆਲ ਓਵਰ ਸੂਟ, ਤੇ ਅਸੀਂ ਅੱਜ ਕਰੇਪ ਦੇ ਵੀ ਲੈ ਕੇ ਆਏ ਹਾਂ ਤੇ ਦੋ ਤਰ੍ਹਾਂ ਦੇ ਸੂਟ ਲੈ ਕੇ ਆਏ ਹਾਂ ਜੀ। ਇੱਕ ਟੈਬੀ ਦੇ ਲੈ ਕੇ ਆਏ ਹਾਂ, ਜਿਵੇਂ ਕੁਝ ਕੁ ਭੈਣਾਂ ਸਾਡੀਆਂ ਮੰਗ ਰਹੀਆਂ ਨੇ ਜੀ, ਜਿਵੇਂ ਕਾਟਨ ਦੇ ਮੰਗ ਰਹੀਆਂ ਨੇ, ਤੇ ਉਹਦੇ ਕਰਕੇ ਅਸੀਂ ਟੈਬੀ ਦੇ ਵੀ ਲੈ ਕੇ ਆਏ ਹਾਂ ਜੀ ਤੇ ਪਿਓਰ ਕਰੇਪ ਦੇ ਵੀ ਲੈ ਕੇ ਆਏ ਹਾਂ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਡੀਆਂ ਭੈਣਾਂ ਤੱਕ ਵੀਡੀਓ ਪਹੁੰਚ ਸਕੇ। ਤੇ ਸਕਰੀਨ ਦੇ ਉੱਪਰ ਜੀ ਤੁਹਾਨੂੰ WhatsApp number show ਹੋ ਰਿਹਾ, ਉਸ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਅੱਜ ਦੀ ਜੋ ਕਲੈਕਸ਼ਨ ਰਹੇਗੀ, ਦੋ ਤਰ੍ਹਾਂ ਦੀ ਕਲੈਕਸ਼ਨ ਰਹੇਗੀ। ਇੱਕ ਤਾਂ ਰਹੇਗੀ ਜੀ ਆਲ ਓਵਰ ਕਰੇਪ ਦੇ ਵਿੱਚ, ਇਸ ਦੇ ਵਿੱਚ ਜੀ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ, ਤੇ ਇੱਕ ਰਹੇਗੀ ਜੀ ਟੈਬੀ ਦੀ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਵੀਡੀਓ ਕਰਦੇ ਹਾਂ ਜੀ ਸ਼ੁਰੂ। ਤੇ ਅੱਜ ਦੀ ਵੀਡੀਓ ਦਾ ਪਹਿਲਾ ਸੂਟ ਬਹੁਤ ਹੀ ਪਿਆਰਾ ਕਲਰ ਹੈ, ਦੇਖੋ ਜੀ, ਇਹ ਹੈ ਜੀ ਪਿਓਰ ਕਰੇਪ ਦੇ ਉੱਪਰ ਤੇ ਆਲ ਓਵਰ ਸੂਟ ਹੈ। ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਲੈ ਸਕਦੇ ਹੋ। ਤੇ ਲਓ ਜੀ, ਦੇਖੋ, ਪ੍ਰਿੰਟ ਚੈੱਕ ਕਰੋ ਇਹਦਾ, ਬਹੁਤ ਪਿਆਰਾ। ਤੇ ਲਓ ਜੀ, ਚੈੱਕ ਕਰੋ ਜੀ, ਆਲ ਓਵਰ ਪ੍ਰਿੰਟ ਸੂਟ ਹੈ, ਬਹੁਤ ਹੀ ਪਿਆਰਾ ਹੈ ਤੇ ਬਹੁਤ ਹੀ ਸੌਫਟ ਹੈ। ਤੁਸੀਂ ਸਰਦੀ ਗਰਮੀ 'ਚ ਦੋਨਾਂ 'ਚ ਵੇਅਰ ਕਰ ਸਕਦੇ ਹੋ। ਪਿਆਰੀ ਕਲੈਕਸ਼ਨ ਹੈ ਜੀ, ਦੇਖ ਸਕਦੇ ਹੋ ਤੁਸੀਂ, ਸਰਦੀ 'ਚ ਵੀ ਵੇਅਰ ਕਰ ਸਕਦੇ ਹੋ, ਗਰਮੀ 'ਚ ਵੀ ਵੇਅਰ ਕਰ ਸਕਦੇ ਹੋ। ਬਹੁਤ ਹੀ ਪਿਆਰਾ ਪ੍ਰਿੰਟ ਹੈ। ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਤੇ ਸਕਰੀਨ ਦੇ ਉੱਪਰ ਤੁਹਾਨੂੰ ਮੈਚਿੰਗ ਦੇ ਪ੍ਰਾਈਸ ਸ਼ੋ ਹੋ ਰਹੇ ਨੇ ਤੇ ਆਲ ਓਵਰ ਦੇ ਵੀ ਸ਼ੋ ਹੋ ਰਹੇ ਨੇ। ਚਲੋ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਇਸ ਨੂੰ ਤੁਸੀਂ ਜਿਵੇਂ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਤਾਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ, ਅਸੀਂ ਤੁਹਾਨੂੰ ਸਟਿਚ ਕਰਕੇ ਵੀ ਦੇਵਾਂਗੇ। ਅਗਰ ਤੁਸੀਂ ਸਾਡੇ ਕੋਲ ਦੁਪੱਟਾ ਬਾਏ ਕਰਨਾ ਤਾਂ ਦੁਪੱਟਾ ਵੀ ਬਾਏ ਕਰ ਸਕਦੇ ਹੋ। ਚਲੋ ਜੀ, ਇਹ ਹੈ ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ, ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਹੀ ਸੋਹਣਾ। ਤੇ ਜਲਦੀ ਮੇਰੀਆਂ ਭੈਣਾਂ ਸਕਰੀਨਸ਼ਾਟ ਲੈ ਲਿਆ ਕਰੋ ਤੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਦਿਆ ਕਰੋ। ਤੇ ਸਕਰੀਨ ਦੇ ਉੱਪਰ ਜੋ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਸ਼ਿਪਿੰਗ ਐਕਸਟਰਾ ਨਹੀਂ ਹੈ। ਚਲੋ ਜੀ, ਨੈਕਸਟ ਕਲਰ ਆ ਗਿਆ, ਪ੍ਰਿੰਟ ਆ ਗਿਆ ਬਹੁਤ ਹੀ ਪਿਆਰਾ। ਲਓ ਜੀ, ਚੈੱਕ ਕਰੋ ਜੀ, ਟੀਸਟਾ ਦੇ ਸੂਟ ਰਹਿਣਗੇ ਜੀ। ਅੱਜ ਵਾਲੀ ਕਲੈਕਸ਼ਨ ਜਿਹੜੀ ਆਪਣੀ ਟੀਸਟਾ ਦੀ ਰਹੇਗੀ, ਚੈੱਕ ਕਰ ਸਕਦੇ ਹੋ ਤੁਸੀਂ ਟੀਸਟਾ ਕਲੈਕਸ਼ਨ। ਮੈਂ ਹਰੇਕ ਵੀਡੀਓ 'ਚ ਦੱਸਦੀ ਹੁੰਨੀ ਆ ਕਿ ਆਪਾਂ ਦੱਸਦੇ ਹੁੰਨੇ ਆ। ਤੇ ਜਿਹੜਾ ਮੈਂ ਪਹਿਲਾ ਸੂਟ ਦਿਖਾਇਆ ਸੀ ਜੀ, ਉਹ ਲਗਜ਼ਰੀ ਕਲੈਕਸ਼ਨ ਦਾ ਸੀ, ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀ। ਚੈੱਕ ਕਰ ਸਕਦੇ ਹੋ ਤੁਸੀਂ, ਸਟੈਂਪ ਲੱਗੀ ਹੋਈ ਹੈ ਆਪਣੀ। ਤੇ ਇਹ ਹੈ ਜੀ ਟੀਸਟਾ ਦਾ, ਤੇ ਬਹੁਤ ਹੀ ਪਿਆਰੀ ਅੱਜ ਵਾਲੀ ਕਲੈਕਸ਼ਨ ਹੈ। ਤੇ ਮੈਂ ਹਰੇਕ ਵੀਡੀਓ ਦੇ ਵਿੱਚ ਪੂਰਾ ਫੈਬਰਿਕ ਬਾਰੇ ਦੱਸਦੀ ਹੁੰਨੀ ਆ, ਪ੍ਰਾਈਸ ਤੁਹਾਨੂੰ ਉੱਪਰ ਮੈਂਸ਼ਨ ਕੀਤੇ ਹੋਏ ਨੇ ਤੇ ਬਹੁਤ ਹੀ ਲਾਈਟ weight fabric ਹੈ। ਤੇ ਜੀ ਲਾਈਨਿੰਗ ਨਾਲ ਸੂਟ ਬਣਨਗੇ, ਫੁੱਲ ਲਾਈਨਿੰਗ ਨਾਲ ਸੂਟ ਬਣਨਗੇ। ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਪ੍ਰਿੰਟ ਹੈ।
ਇਹ ਸਾਡੀਆਂ ਆਂਟੀਆਂ ਮੰਮੀਆਂ ਵਾਸਤੇ ਬਹੁਤ ਹੀ ਪਿਆਰਾ ਪ੍ਰਿੰਟ ਹੈ। ਜਿਵੇਂ ਭੈਣਾਂ ਕਹਿੰਦੀਆਂ ਨੇ ਕਿ ਛੋਟਾ ਛੋਟਾ ਪ੍ਰਿੰਟ ਚਾਹੀਦਾ, ਉਹ ਛੋਟਾ ਪ੍ਰਿੰਟ ਹੈ ਇਹ, ਬਹੁਤ ਪਿਆਰਾ, ਕਲਰ ਵੀ ਬਹੁਤ ਹੀ ਪਿਆਰਾ ਜੀ, ਦੇਖ ਸਕਦੇ ਹੋ ਤੁਸੀਂ। ਅਗਰ ਤੁਸੀਂ ਇਹਨੂੰ ਮੈਚਿੰਗ ਰੱਖਣਾ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਅਸੀਂ ਤੁਹਾਨੂੰ ਮੈਚਿੰਗ ਦੇ ਦਾਂਗੇ। ਅਗਰ ਤੁਸੀਂ ਆਲ ਓਵਰ ਲੈਣਾ ਤਾਂ ਤੁਸੀਂ ਆਲ ਓਵਰ ਲੈ ਸਕਦੇ ਹੋ। ਲਓ ਜੀ, ਚੈੱਕ ਕਰੋ ਪ੍ਰਿੰਟ, ਬਹੁਤ ਹੀ ਪਿਆਰਾ ਤੇ ਬਹੁਤ ਹੀ ਲਾਈਟ ਵੇਟ ਫੈਬਰਿਕ ਹੈ ਜੀ ਇਹ। ਤੇ ਨੈਕਸਟ ਆ ਗਿਆ ਜੀ, ਨੈਕਸਟ ਵੀ ਜਿਹੜਾ ਪ੍ਰਿੰਟ ਹੈ ਬਹੁਤ ਹੀ ਪਿਆਰਾ ਫਲਾਵਰ ਵਾਲਾ ਪ੍ਰਿੰਟ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ, ਚੈੱਕ ਕਰੋ, ਬਹੁਤ ਸੋਹਣੇ ਲੱਗ ਰਹੇ ਫਲਾਵਰ ਬਣੇ ਹੋਏ ਨੇ। ਇਸ ਨੂੰ ਤੁਸੀਂ ਅਗਰ ਮੈਚਿੰਗ ਬਣਾਓਗੇ ਤਾਂ ਉਹ ਵੀ ਬਹੁਤ ਸੋਹਣਾ ਲੱਗੇਗਾ, ਜੇ ਤੁਸੀਂ ਆਲ ਓਵਰ ਬਣਾਓਗੇ ਉਹ ਵੀ ਬਹੁਤ ਪਿਆਰਾ ਲੱਗੇਗਾ। ਜਿਵੇਂ ਸਾਡੀਆਂ ਭੈਣਾਂ ਦੀ ਇਹਦੇ ਵਿੱਚ ਫਿਟਿੰਗ ਬਹੁਤ ਹੀ ਪਿਆਰੀ ਆਏਗੀ, ਇਹਦੀ ਫਿਟਿੰਗ ਬਹੁਤ ਹੀ ਸੋਹਣੀ ਬਣੇਗੀ ਤੇ ਬਹੁਤ ਹੀ ਘੈਂਟ ਲੁੱਕ ਆਏਗੀ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੁਸੀਂ ਦੁਪੱਟਾ ਬਾਏ ਕਰਨਾ ਹੈ ਤੇ WhatsApp ਤੇ ਮੈਸੇਜ ਕਰਕੇ ਦੱਸ ਦਿਓ, ਅਸੀਂ ਤੁਹਾਨੂੰ ਦੁਪੱਟਾ ਵੀ ਨਾਲ ਤਿਆਰ ਕਰ ਦਾਂਗੇ। ਪਰ ਜੋ ਦੁਪੱਟੇ ਦੇ ਪ੍ਰਾਈਸ ਨੇ ਉਹ ਐਕਸਟਰਾ ਰਹਿਣਗੇ ਜੀ। ਜੋ ਤੁਹਾਨੂੰ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ ਸਿਰਫ ਉਹ ਕੱਲੇ ਸੂਟ ਦੇ ਸ਼ੋ ਹੋ ਰਹੇ ਨੇ, ਮੈਚਿੰਗ ਸੂਟ ਦੇ ਸ਼ੋ ਹੋ ਰਹੇ ਨੇ ਔਰ ਆਲ ਓਵਰ ਦੇ। ਚਲੋ ਜੀ, ਚੈੱਕ ਕਰ ਲਓ ਜੀ, ਸਟੈਂਪ ਲੱਗੀ ਹੋਈ ਜੀ ਆਪਣੀ ਟੀ ਸਟਾਰ ਕਲੈਕਸ਼ਨ ਦੀ ਰਹੇਗੀ। ਲਓ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ, ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਜਲਦੀ ਤੋਂ ਜਲਦੀ ਮੇਰੀਆਂ ਭੈਣਾਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਚਲੋ ਜੀ, ਅਗਲਾ ਆ ਗਿਆ, ਅਗਲਾ ਪ੍ਰਿੰਟ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਲਓ ਜੀ, ਚੈੱਕ ਕਰੋ ਜੀ, ਆਲ ਓਵਰ ਵੀ ਬਹੁਤ ਹੀ ਪਿਆਰਾ ਬਣੇਗਾ ਤੇ ਇਹਦੇ 'ਚ ਫਿਟਿੰਗ ਬਹੁਤ ਸੋਹਣੀ ਆਏਗੀ। ਜਿਹੜੀਆਂ ਮੇਰੀਆਂ ਭੈਣਾਂ ਥੋੜ੍ਹੀਆਂ ਜਿਹੀਆਂ ਹੈਵੀ ਨੇ ਨਾ, ਜਿਵੇਂ ਕਹਿ ਦਿੰਦੇ ਦੀਦੀ ਮੋਟੇ ਆ, ਸਾਡੀ ਫਿਟਿੰਗ ਨਹੀਂ ਵਧੀਆ ਆਉਂਦੀ, ਇਹ ਸੂਟ ਇਹ ਸੂਟ ਦੇ ਵਿੱਚ ਫਿਟਿੰਗ ਬਹੁਤ ਪਿਆਰੀ ਆਏਗੀ ਜੀ ਤੁਹਾਡੀ। ਇਹਦੇ ਨਾਲ ਤੁਹਾਡੀ ਮਰਜ਼ੀ ਹੈ ਜੀ, ਦੁਪੱਟਾ ਤੁਸੀਂ ਜਿਵੇਂ ਦਾ ਕਹੋਗੇ ਅਸੀਂ ਤੁਹਾਨੂੰ ਉਵੇਂ ਦਾ ਰੈਡੀ ਕਰਵਾ ਕੇ ਦੇਵਾਂਗੇ। ਦੁਪੱਟੇ ਦੇ ਚਾਰਜਸ ਅਲੱਗ ਹੋਣਗੇ ਜੀ। ਲਓ ਜੀ, ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਹੈ, ਬਹੁਤ ਹੀ ਸੋਹਣਾ ਲੱਗ ਰਿਹਾ ਪ੍ਰਿੰਟ। ਤੇ ਪਲੀਜ਼ ਆਪਣਾ ਆਰਡਰ ਜਲਦੀ ਦੇ ਦਿਆ ਕਰੋ, ਫਿਰ ਸਾਡੀਆਂ ਭੈਣਾਂ ਵਿੱਚ ਰਹਿ ਜਾਂਦੀਆਂ ਨੇ। ਆਪਣਾ ਆਰਡਰ ਜਲਦੀ ਤੋਂ ਜਲਦੀ ਦੇ ਦਿਆ ਕਰੋ। ਹਾਫ ਪੇਮੈਂਟ ਕਰਕੇ ਤੁਸੀਂ ਆਪਣਾ ਸੂਟ ਹੋਲਡ ਕਰਵਾ ਸਕਦੇ ਹੋ। ਲਓ ਜੀ, ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਲੱਗ ਰਿਹਾ। ਮੈਚਿੰਗ ਸੂਟ ਵੀ ਬਹੁਤ ਸੋਹਣਾ ਬਣੇਗਾ ਜੀ ਤੇ ਆਲ ਓਵਰ ਵੀ ਬਹੁਤ ਹੀ ਪਿਆਰਾ ਬਣੇਗਾ। ਇਹ ਤੁਹਾਡੀ ਚੋਇਸ ਹੈ ਜੀ, ਤੁਸੀਂ ਮੈਚਿੰਗ ਲੈਣਾ ਕਿ ਤੁਸੀਂ ਆਲ ਓਵਰ ਲੈਣਾ। ਬਹੁਤ ਹੀ ਪਿਆਰੇ ਸਰਦਾਰੀ ਸੂਟ ਨੇ ਜੀ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਤੇ ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਆ ਕਰੋ। ਲਓ ਜੀ, ਚੈੱਕ ਕਰੋ ਪ੍ਰਿੰਟ, ਬਹੁਤ ਪਿਆਰਾ ਛੋਟਾ ਛੋਟਾ ਪ੍ਰਿੰਟ ਹੈ।
ਬਹੁਤ ਹੀ ਜ਼ਿਆਦਾ ਪਿਆਰਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਇਹਦਾ। ਕਲਰ ਇੰਨਾ ਸੋਹਣਾ, ਬਹੁਤ ਸੋਹਣਾ ਕਲਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਪਲੀਜ਼ ਵੀਡੀਓ ਸਕਿਪ ਨਾ ਕਰਿਆ ਕਰੋ, ਸਾਰੀ ਵੀਡੀਓ ਦੇਖਿਆ ਕਰੋ, ਕਿਉਂਕਿ ਫਿਰ ਤੁਸੀਂ ਮੈਸੇਜ ਕਰਕੇ ਪੁੱਛਦੇ ਹੋ, ਦੀਦੀ ਕਲੈਕਸ਼ਨ ਕਿਹੜੀ ਹੈ, ਇਹਦਾ ਕਲਰ ਕਿਹੜਾ ਤੇ ਇਹ ਫੈਬਰਿਕ ਕੀ ਹੈ। ਵੀਡੀਓ ਦੇ ਵਿੱਚ ਸਾਰਾ ਫੈਬਰਿਕ ਬਾਰੇ ਦੱਸਿਆ ਹੁੰਦਾ, ਸਾਰੇ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ ਉੱਪਰ। WhatsApp number mention ਕੀਤਾ ਹੋਇਆ ਜੀ, ਉੱਥੇ ਤੁਸੀਂ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਓ। ਲਓ ਜੀ, ਅਗਲਾ ਆ ਗਿਆ। ਅਗਲਾ ਪ੍ਰਿੰਟ ਵੀ ਬਹੁਤ ਹੀ ਪਿਆਰਾ ਹੈ, ਬਹੁਤ ਸੋਹਣਾ ਲੱਗ ਰਿਹਾ, ਦੇਖ ਸਕਦੇ ਹੋ। ਟੀਸਟਾ ਦੇ ਟੀਸਟਾ ਦੀ ਸਟੈਂਪ ਲੱਗੀ ਹੋਈ ਹੈ ਜੀ, ਚੈੱਕ ਕਰ ਲਿਓ ਜੀ। ਲਓ ਜੀ, ਚੈੱਕ ਕਰੋ ਪ੍ਰਿੰਟ, ਬਹੁਤ ਪਿਆਰਾ। ਇਸ ਦੀ ਤੁਸੀਂ ਡਰੈਸ ਵੀ ਬਣਾ ਸਕਦੇ ਹੋ, ਸੂਟ ਵੀ ਬਣਾ ਸਕਦੇ ਹੋ, ਮੈਚਿੰਗ ਸੂਟ ਵੀ ਬਣਾ ਸਕਦੇ ਹੋ। ਇਹ ਤੁਹਾਡੀ ਚੁਆਇਸ ਹੈ ਕਿ ਤੁਸੀਂ ਕੀ ਬਣਾਉਣਾ। ਪਿਓਰ ਕਰੇਪ ਦੇ ਸੂਟ ਰਹਿਣਗੇ ਜੀ ਸਾਰੇ ਅੱਜ ਵਾਲੇ, ਟੀਸਟਾ ਕਲੈਕਸ਼ਨ ਰਹੇਗੀ। ਦੇਖੋ, ਸਟੈਂਪ ਲੱਗੀ ਹੋਈ ਹੈ। ਲਓ ਜੀ, ਜਲਦੀ ਤੋਂ ਜਲਦੀ ਮੇਰੀਆਂ ਭੈਣਾਂ ਆਰਡਰ ਦੇ ਦਿਓ। ਇਹ ਆ ਗਿਆ ਜੀ ਆਪਣਾ ਨੈਕਸਟ। ਤੇ ਲਓ ਜੀ, ਨੈਕਸਟ ਪ੍ਰਿੰਟ ਆ ਗਿਆ। ਨੈਕਸਟ ਪ੍ਰਿੰਟ ਵੀ ਬਹੁਤ ਹੀ ਪਿਆਰਾ ਹੈ, ਬਹੁਤ ਹੀ ਸੋਹਣਾ ਲੱਗ ਰਿਹਾ। ਇਹ ਆਪਣੀਆਂ ਆਂਟੀਆਂ ਵੀ ਵੇਅਰ ਕਰ ਸਕਦੀਆਂ, ਮੰਮੀਆਂ ਵੇਅਰ ਕਰ ਸਕਦੀਆਂ। ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਕੇ ਆਪਣਾ ਸੂਟ ਹੋਲਡ ਕਰਵਾ ਲਿਆ ਕਰੋ। ਫਿਰ ਸਾਡੀਆਂ ਭੈਣਾਂ ਕਹਿੰਦੀਆਂ ਕਿ ਦੀਦੀ ਸੂਟ ਸੇਲ ਹੋ ਗਏ, ਸਾਨੂੰ ਉਹੀ ਸੇਮ ਚਾਹੀਦਾ ਸੀ। ਤੇ ਲਓ ਜੀ, ਤੇ ਚੈੱਕ ਕਰ ਸਕਦੇ ਹੋ ਤੁਸੀਂ, ਬੜੀ ਪਿਆਰੀ ਕਲੈਕਸ਼ਨ ਹੈ ਤੇ ਬਹੁਤ ਲਾਈਟ weight fabric ਹੈ, ਦੇਖ ਸਕਦੇ ਹੋ। ਤੇ ਲਾਈਨਿੰਗ ਨਾਲ ਸੂਟ ਬਣਨਗੇ ਜੀ, ਫੁੱਲ ਲਾਈਨਿੰਗ ਲੱਗੇਗੀ। ਅਗਰ ਤੁਸੀਂ ਮੈਚਿੰਗ ਲੈਣਾ ਤਾਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ ਜੀ। ਤੇ ਇਹ ਸੀ ਜੀ ਕਲੈਕਸ਼ਨ ਆਪਣੀ ਕਰੇਪ ਦੀ। ਤੇ ਹੁਣ ਆ ਗਈ ਜੀ ਆਪਣੀ ਟੈਬੀ ਲਾਈਨ ਦੀ। ਬਹੁਤ ਲਾਈਟ weight fabric ਹੈ ਜੀ ਇਹ। ਲਓ ਜੀ, ਟੈਬੀ ਲਾਈਨ ਪੇਂਟ ਦੇ ਉੱਪਰ ਹੈ ਜੀ, ਚੈੱਕ ਕਰੋ ਜੀ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ, ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਇੱਕ ਘੇਰਾ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਹਾਈਲਾਈਟ ਕੀਤਾ ਹੋਇਆ ਜੀ। ਤੇ ਇਧਰ ਸਾਈਡ ਤੇ ਬਾਜੂ ਤੇ ਡਿਜ਼ਾਈਨ ਦਿੱਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਫਲਾਵਰ ਇੱਕ ਬਾਜੂ ਤੇ ਦਿੱਤਾ ਹੋਇਆ, ਇੱਕ ਇੱਧਰ ਹੈ ਤੇ ਆ ਫਰੰਟ ਹੈ ਜੀ। ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਪਿੰਕ ਕਲਰ ਹੈ ਜੀ, ਬੇਬੀ ਪਿੰਕ ਕਲਰ ਹੈ, ਡਾਰਕ ਪਿੰਕ ਕਲਰ ਨਹੀਂ ਹੈਗਾ। ਤੇ ਇਧਰ ਨਾਲ ਬਾਹਾਂ ਦੇ ਉੱਪਰ ਦਿੱਤਾ ਹੋਇਆ ਜੀ ਫਲਾਵਰ। ਲਓ ਜੀ, ਬਹੁਤ ਪਿਆਰਾ ਕਲਰ ਹੈ, ਬਹੁਤ ਲਾਈਟ weight fabric ਹੈ ਜੀ। ਇਹ ਵੀ ਲਾਈਨਿੰਗ ਨਾਲ ਬਣੇਗਾ। ਤੇ ਇਹਦੇ ਨਾਲ ਦੁਪੱਟਾ ਦੇਖੋ ਜੀ, ਦੁਪੱਟਾ ਵੀ ਬਹੁਤ ਹੀ ਜ਼ਿਆਦਾ ਲਾਈਟ weight ਆ। ਤੇ ਆਪਣੇ ਦੁਪੱਟੇ ਤੁਹਾਨੂੰ ਦੱਸਿਆ ਕਿ ਬਹੁਤ ਹੀ ਕੰਫਰਟ ਤੇ ਖੁੱਲੇ ਡੁੱਲੇ ਹੁੰਦੇ ਨੇ। ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਦੁਪੱਟਾ, ਹਲਕਾ ਜਿਹਾ ਡਾਰਕ ਕਲਰ ਹੈ, ਲਾਈਟ ਬੇਬੀ ਪਿੰਕ ਹੈ ਤੇ ਨਾਲ ਹੀ ਡਾਰਕ ਪਿੰਕ ਕਲਰ ਹੈ ਜੀ। ਲਓ ਜੀ, ਇਹਨਾਂ ਦੇ ਪ੍ਰਾਈਸ ਵੀ ਤੁਹਾਨੂੰ ਉੱਪਰ ਹੀ ਸ਼ੋ ਹੋ ਰਹੇ ਨੇ। ਜੋ ਪ੍ਰਾਈਸ ਉੱਪਰ ਮੈਂਸ਼ਨ ਕੀਤੇ ਹੋਏ ਨੇ ਜੀ, ਉਹ ਵਿਦ ਸ਼ਿਪਿੰਗ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਐਕਸਟਰਾ ਨਹੀਂ ਹੈ। ਤੇ ਲਓ ਜੀ, ਇਹ 'ਚ ਇੱਕ ਕਲਰ ਆ ਗਿਆ ਵਾਈਟ। ਇਹ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਰਿਹਾ ਪਹਿਲਾਂ, ਆਪਾਂ ਕਾਫੀ ਇਹਦੇ ਨਾਲ ਦੇ ਸੇਲ ਕਰ ਚੁੱਕੇ ਹਾਂ।
ਇਹ ਆ ਗਿਆ ਜੀ ਵਾਈਟ ਕਲਰ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ। ਇਹ ਉੱਪਰ ਨੈਕ ਬਣਿਆ ਹੋਇਆ ਜੀ, ਨੀਚੇ ਘੇਰਾ ਤੇ ਇੱਧਰ ਬਾਜ਼ੂ ਹੈ। ਬਾਜ਼ੂ ਦੇ ਉੱਪਰ ਵੀ ਫਲਾਵਰ ਦਿੱਤਾ ਹੋਇਆ, ਹਾਈਲਾਈਟ ਕੀਤਾ ਹੋਇਆ, ਬਹੁਤ ਪਿਆਰਾ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਵੀ ਬਹੁਤ ਲਾਈਟ ਵੇਟ ਫੈਬਰਿਕ ਹੈ, ਤੁਸੀਂ ਮੈਨੂੰ ਲੱਗਦਾ ਕੈਮਰੇ ਦੇ ਵਿੱਚ ਦੇਖ ਰਹੇ ਹੋਵੋਗੇ ਬਹੁਤ ਜ਼ਿਆਦਾ। ਤੇ ਲਾਈਨਿੰਗ ਨਾਲ ਸੂਟ ਬਣਨਗੇ ਜੀ, ਇਹ ਟੈਬੀ ਲਾਈਨ ਦੇ ਉੱਪਰ ਸੂਟ ਨੇ ਜੀ ਇਹ। ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਹੈ ਜੀ, ਬਹੁਤ ਸੋਹਣਾ ਲੱਗ ਰਿਹਾ। ਵਾਈਟ ਕਲਰ ਦੇ ਉੱਪਰ ਨਾ ਉੱਠ ਕੇ ਆ ਰਿਹਾ ਇਹ, ਬਹੁਤ ਪਿਆਰੀ ਲੁੱਕ ਲੱਗ ਰਹੀ ਹੈ। ਤੇ ਲਓ ਜੀ, ਇਹਦੇ ਨਾਲ ਵੀ ਦੁਪੱਟਾ ਆ ਗਿਆ। ਫੋਰ ਸਾਈਡ ਪੇਂਟ ਹੈ ਜੀ, ਸੈਂਟਰ 'ਚ ਫਲਾਵਰ ਦਿੱਤੇ ਹੋਏ ਨੇ, ਫੋਰ ਸਾਈਡ ਪੇਂਟ ਹੈ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਲੱਗ ਰਿਹਾ। ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਓ ਮੇਰੀਆਂ ਭੈਣਾਂ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਨੈਕਸਟ ਕਲਰ ਆ ਗਿਆ। ਨੈਕਸਟ ਕਲਰ ਵੀ ਬਹੁਤ ਹੀ ਪਿਆਰਾ, ਘੀਆ ਜਿਹਾ ਕਲਰ ਹੈ। ਲਓ ਜੀ, ਇਹ ਵੀ ਡਿਜ਼ਾਈਨ ਡਿਫਰੈਂਟ ਹੈ। ਇਹ ਜਿਵੇਂ ਆਪਾਂ ਪਹਿਲਾਂ ਦਿਖਾਇਆ ਸੀ, ਘੇਰੇ ਦੇ ਉੱਪਰ ਬਣਿਆ ਹੋਇਆ ਜੀ। ਦੇਖੋ, ਇਹ ਹੈ ਘੇਰਾ ਰਹੇਗਾ, ਇਹ ਬਾਜ਼ੂ ਰਹਿਣਗੇ, ਇਹ ਤੁਸੀਂ ਬਾਟਮ ਤੇ ਲਿਆ ਸਕਦੇ ਹੋ। ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਕਲਰ, ਬਹੁਤ ਪਿਆਰਾ ਪ੍ਰਿੰਟ ਤੇ ਬਹੁਤ ਹੀ ਲਾਈਟ ਵੇਟ ਫੈਬਰਿਕ ਹੈ ਜੀ। ਇਹਦੇ ਨਾਲ ਦੁਪੱਟਾ ਵੀ ਬਹੁਤ ਹੀ ਪਿਆਰਾ ਦੁਪੱਟਾ। ਦੁਪੱਟੇ ਆਪਣੇ ਜੀ ਕੰਫਰਟ ਖੁੱਲੇ ਡੁੱਲੇ ਹੋਣਗੇ ਦੁਪੱਟੇ। ਦੁਪੱਟੇ ਨੂੰ ਤੁਸੀਂ ਅਗਰ ਲੇਸ ਲਾ ਕੇ ਰੈਡੀ ਕਰਵਾਓਗੇ ਤਾਂ ਬਹੁਤ ਪਿਆਰੀ ਗ੍ਰੇਸ ਆਏਗੀ ਜੀ ਇਹਦੀ, ਬਹੁਤ ਸੋਹਣਾ ਲੱਗੇਗਾ ਦੁਪੱਟਾ। ਅਗਰ ਤੁਸੀਂ ਲੇਸ ਲਾ ਕੇ ਰੈਡੀ ਕਰਵਾਉਂਦੇ ਹੋ, ਬਹੁਤ ਜ਼ਿਆਦਾ ਪਿਆਰਾ ਲੱਗੇਗਾ। ਪੇਂਟ ਦਾ ਕੰਮ ਕੀਤਾ ਹੋਇਆ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਲਓ ਜੀ, ਅਗਲਾ ਆ ਗਿਆ। ਅਗਲਾ ਕਲਰ ਵੀ ਜੀ ਵਾਈਟ ਕਲਰ ਹੈ। ਬਹੁਤ ਪਿਆਰੇ ਸੂਟ ਨੇ ਜੀ, ਛੱਡਣ ਵਾਲੇ ਨਹੀਂ ਹੈਗੀ। ਜਲਦੀ ਤੋਂ ਜਲਦੀ ਤੁਸੀਂ ਆਪਣਾ ਆਰਡਰ ਦੇ ਦਿਓ। ਲਓ ਜੀ, ਚੈੱਕ ਕਰੋ, ਇਹ ਘੇਰਾ ਬਣਿਆ ਹੋਇਆ, ਇਧਰ ਸਾਈਡ ਤੇ ਫਲਾਵਰ ਦਿੱਤਾ ਹੋਇਆ ਬਾਜੂ ਦਾ। ਲਓ ਜੀ, ਲਾਈਨਿੰਗ ਨਾਲ ਸੂਟ ਬਣਨਗੇ, ਵਿਦਆਊਟ ਲਾਈਨਿੰਗ ਸੂਟ ਨਹੀਂ ਬਣਨਗੇ। ਲਓ ਜੀ, ਕਲਰ ਕੰਬੀਨੇਸ਼ਨ ਚੈੱਕ ਕਰੋ, ਲਾਈਟ ਔਰ ਡਾਰਕ ਦਾ ਬਹੁਤ ਪਿਆਰਾ ਲੱਗ ਰਿਹਾ। ਇਹਦੇ ਨਾਲ ਵੀ ਦੁਪੱਟਾ ਜੀ ਆਪਣਾ। ਟੈਬੀ ਲਾਈਨ ਦੇ ਸੂਟ ਨੇ ਜੀ। ਫੈਬਰਿਕ ਪਲੀਜ਼ ਵੀਡੀਓ ਸਾਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਲਓ ਜੀ, ਇਹ ਦੁਪੱਟਾ ਇਹਦਾ, ਬਹੁਤ ਪਿਆਰਾ ਲੱਗ ਰਿਹਾ ਦੁਪੱਟਾ ਦੇ ਦਾ, ਬਹੁਤ ਸੋਹਣੀ ਪ੍ਰਿੰਟਿੰਗ ਕੀਤੀ ਹੋਈ ਆ, ਬਹੁਤ ਪਿਆਰਾ ਜੀ। ਲਓ ਜੀ, ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਆ ਕਰੋ। ਤੇ ਲਓ ਜੀ, ਨੈਕਸਟ ਕਲਰ ਆ ਗਿਆ। ਨੈਕਸਟ ਕਲਰ ਵੀ ਬਹੁਤ ਹੀ ਡਿਫਰੈਂਟ ਹੈ, ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ ਇਹ ਕਲਰ। ਕਿਉਂ ਆਪਾਂ ਲਾਲ, ਨੀਲੇ, ਪੀਲੇ ਤਾਂ ਬਹੁਤ ਪਾਏ ਨੇ, ਇਹੋ ਜਿਹੇ ਕਲਰ ਆਪਾਂ ਘੱਟ ਪਾਉਂਦੇ ਹਾਂ ਤੇ ਥੋੜੇ ਜਦੋਂ ਆਪਾਂ ਪਾਉਂਦੇ ਹਾਂ ਬਹੁਤ ਪਿਆਰੇ ਲੱਗਦੇ ਨੇ। ਲਓ ਜੀ, ਚੈੱਕ ਕਰੋ, ਪੇਂਟ ਦੇ ਉੱਪਰ ਹਾਈਲਾਈਟ ਕੀਤਾ ਹੋਇਆ ਜੀ। ਟੈਬੀ ਲਾਈਨ ਦਾ ਸੂਟ ਹੈ ਪੂਰਾ, ਬਹੁਤ ਲਾਈਟ weight fabric ਹੈ ਤੇ ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਵਾਲੀ। ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਕਲਰ ਹੈ। ਤੇ ਲਓ ਜੀ, ਇਹਦੇ ਨਾਲ ਵੀ ਆ ਗਿਆ ਜੀ ਦੁਪੱਟਾ, ਬਹੁਤ ਹੀ ਪਿਆਰਾ। ਇਹਦਾ ਵੀ ਤੁਸੀਂ ਡਿਜ਼ਾਈਨ ਚੈੱਕ ਕਰੋ। ਲਓ ਜੀ, ਬਹੁਤ ਖੁੱਲੇ ਡੁੱਲੇ ਤੇ ਕੰਫਰਟ ਦੁਪੱਟੇ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਹੀ ਪਿਆਰੇ ਸੂਟ ਨੇ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ ਵੀਡੀਓ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ, ਉਸ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।